ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕੋਨ ਨੂੰ ਓਕੇ ਕਰ ਲਓ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਆਪ ਜੀ ਨੂੰ ਮਿਲ ਸਕੇ। ਵੀਡੀਓ ਨੂੰ ਅੰਤ ਤੱਕ ਦੇਖਣਾ ਜੀ। ਜੇਕਰ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਤੁਸੀਂ ਆਪਣੇ ਬੇਟਾ ਬੇਟੀ ਦੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਾਨੂੰ WhatsApp number ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ ਤੇ ਪੂਰਾ ਬਾਇਓਡਾਟਾ ਭੇਜੋ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਸਾਡਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਪੇਸ਼ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਵੀਹ ਸੱਤ ਦੋ ਹਜ਼ਾਰ ਇੱਕ, ਕੱਦ ਛੇ ਫੁੱਟ ਦੋ ਇੰਚ, ਪੜ੍ਹਾਈ diploma, hospital travel and customer service, ਕੰਮ flight manager, IndiGo Airlines, job facility facility fly ticket free for family, residence ਆਪਣਾ ਘਰ, ਜ਼ਮੀਨ ਤਿੰਨ ਏਕੜ ਪਿੰਡ ਵਿੱਚ, ਪਿੰਡ ਵਿੱਚ ਘਰ ਫਿਰੋਜ਼ਪੁਰ, ਇੱਕ ਘਰ ਲੁਧਿਆਣੇ ਵਿੱਚ। ਰਿਸ਼ਤੇ ਦੀ ਮੰਗ, ਲੜਕਾ ਪੜ੍ਹੀ ਲਿਖੀ, ਸੁੰਦਰ ਤੇ ਸੁਸ਼ੀਲ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਸ ਨਾਲ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ ਇਸ ਨੰਬਰ ਤੇ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਖੱਤਰੀ, ਸਾਹਨੀ, ਜਨਮ ਦੋ ਹਜ਼ਾਰ, ਏਰੀਆ ਚੰਡੀਗੜ੍ਹ, ਕੱਦ ਛੇ ਫੁੱਟ, study graduate, Curtin University, father ਦਾ ਆਪਣਾ ਬਿਜ਼ਨਸ ਲੌਜਿਸਟਿਕ, ਇੱਕ ਘਰ ਮੋਹਾਲੀ ਵਿੱਚ, ਇੰਡਸਟਰੀ ਫੈਕਟਰੀ ਮੋਹਾਲੀ ਵਿੱਚ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਚੰਗੀ ਪੜ੍ਹੀ ਲਿਖੀ, ਕੱਦ ਪੰਜ ਫੁੱਟ ਛੇ ਇੰਚ ਹੋਵੇ ਜੀ, ਖੱਤਰੀ ਕਾਸਟ ਦੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਕਾਸਟ ਹਿੰਦੂ ਬ੍ਰਾਹਮਣ, ਗੋਤ ਦੱਤਾ, ਪੜ੍ਹਾਈ ਦਸਵੀਂ ਪਾਸ, ਜਨਮ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਸੱਤ inch, father retired private sector, mother home maker, brother married ਹੈ ਜੀ, ਸੈਟਲਡ ਇਨ ਪੁਰਤਗਾਲ 'ਚ। ਦੋ ਭੈਣਾਂ, ਦੋਵੇਂ ਮੈਰਿਡ ਆ ਜੀ। Area Kapurthala, residence Halifax, Nova Scotia, poultry farm owner, part time private job ਕਰਦੇ ਆ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ ਪੜ੍ਹੀ ਲਿਖੀ, ਸੁੰਦਰ, ਸਮਝਦਾਰ, ਘਰ ਦਾ ਕੰਮਕਾਰ ਕਰਦੀ ਹੋਵੇ ਜੀ। ਮੰਗ ਕੋਈ ਨਹੀਂ, ਡਿਮਾਂਡ ਨਹੀਂ ਕੋਈ ਵੀ, ਕਿਸੇ ਵੀ ਕਾਸਟ ਦੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ B A, M A, Punjabi University Patiala ਜੀ। ਅਬਰੋਡ ਸਟੱਡੀ ਕੈਨੇਡਾ ਵਿੱਚ social service worker degree, job Canadian transit emplo employee, residence Halifax, Nova Scotia, Canada P R, parents retired associate professor, Gurmukh family ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਪੜ੍ਹੀ ਲਿਖੀ ਗੁਰਸਿੱਖ ਰਿਸ਼ਤਾ ਚਾਹੀਦਾ ਹੈ ਜੀ। ਕੋਈ ਮੰਗ ਨਹੀਂ, ਕੋਈ ਦਾਜ ਦਹੇਜ ਨਹੀਂ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੰਜਵਾਂ, ਨਾਮ ਕੁਮਾਰ, ਸਟੱਡੀ ਬੀ ਸੀ ਏ, ਜਨਮ ਉੱਨੀ ਸੌ ਅਠਾਸੀ, ਕੰਮ ਬਿਜ਼ਨਸਮੈਨ, ਕਾਸਟ ਅਗਰਵਾਲ, ਕੱਦ ਪੰਜ ਫੁੱਟ ਅੱਠ ਇੰਚ, ਹਿੰਦੂ ਧਰਮ, ਇੱਕ ਸਿਸਟਰ ਹੈ ਜੀ, ਮੈਰਿਡ, ਏਰੀਆ ਮੋਗਾ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।